ਜੇਕਰ ਤੁਸੀਂ ਵੀ ਹੋ SBI ਦੇ ਗ੍ਰਾਹਕ ਤਾਂ ਇਸ ਖਬਰ ਨੂੰ ਗੌਰ ਦੇ ਨਾਲ ਸੁਣਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪੈਸਿਆਂ ਦੀ ਜ਼ਰੂਰਤ ਕਿਸ ਵੇਲੇ ਕਦੋਂ ਪੈ ਜਾਵੇ ਤੇ ਕਿੰਨੇ ਪੈਸਿਆਂ ਦੀ ਜ਼ਰੂਰਤ ਪੈ ਜਾਵੇ, ਕੋਈ ਨਹੀਂ ਜਾਣਦਾ। ਸਾਡਾ ਕੋਈ ਨਾ ਕੋਈ ਅਜਿਹਾ ਅਰਜੈਂਟ ਕੰਮ ਨਿਕਲ ਹੀ ਆਉਂਦਾ ਹੈ ਜਿਸ ਨਾਲ ਸਾਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਪੈ ਜਾਂਦੀ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਰਿਸ਼ਤੇਦਾਰੀਆਂ ਤੇ ਦੋਸਤ ਮਿੱਤਰ ਵੀ ਕੋਈ ਨਹੀਂ ਕੰਮ ਆਉਂਦਾ ਤੇ ਕੋਈ ਵੀ 1000 ਰੁਪਏ ਦੇਣ ਤੱਕ ਨੂੰ ਵੀ ਤਿਆਰ ਨਹੀਂ ਹੁੰਦਾ। ਪਰ ਇਸੇ ਦੌਰਾਨ ਨਿਰਾਸ਼ ਨਾ ਹੋਵੋ, SBI ਤੁਹਾਡੇ ਵਾਸਤੇ ਇੱਕ ਚੰਗੀ ਖਬਰ ਲੈ ਕੇ ਹਾਜ਼ਰ ਹੋਇਆ। ਜੇਕਰ ਤੁਸੀਂ ਵੀ SBI bank ਦੇ ਗ੍ਰਾਹਕ ਹੋ ਤਾਂ ਇਸ ਖਬਰ ਨੂੰ ਸੁਣ ਲਵੋ ਤੇ ਨਾਲ ਹੀ ਅੱਗੇ ਵੀ ਕਰ ਦਿਓ ਸ਼ੇਅਰ। ਦਰਅਸਲ SBI ਦੇ ਵੱਲੋਂ ਗ੍ਰਾਹਕਾਂ ਵਾਸਤੇ ਇੱਕ ਚੰਗੀ ਖਬਰ ਸਾਂਝੀ ਕਰਦਿਆਂ ਪੂਰੇ 5 ਲੱਖ ਰੁਪਏ ਤੱਕ ਦੀ ਰਾਸ਼ੀ ਜਿਹੜੀ ਹੈ ਸਕਿੰਟਾਂ ਦੇ ਵਿੱਚ ਦੇਣ ਦੀ ਗੱਲ ਆਖੀ ਗਈ ਹੈ। ਕੀ ਹੈ ਪੂਰੀ ਖਬਰ, ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੀ ਹਾਂ, ਇਹ ਖਬਰ ਬਿਲਕੁਲ ਸੱਚੀ ਹੈ ਕਿ SBI ਦੇ ਵੱਲੋਂ ਆਪਣੇ ਗ੍ਰਾਹਕਾਂ ਵਾਸਤੇ ਪੂਰੇ 5 ਲੱਖ ਰੁਪਏ ਤੱਕ ਦੀ ਰਾਸ਼ੀ ਦਾ ਐਲਾਨ ਕੀਤਾ ਗਿਆ। ਭਾਵ ਜੇਕਰ ਤੁਹਾਨੂੰ ਵੀ ਲੋੜ ਪੈਂਦੀ ਹੈ ਤਾਂ ਤੁਸੀਂ ਹੁਣੇ ਹੀ SBI ਬੈਂਕਾਂ ਦੇ ਵਿੱਚ ਜਾਓ ਤੇ ਉੱਥੇ ਜਾ ਕੇ 5 ਲੱਖ ਰੁਪਏ ਤੱਕ ਦੇ ਲੋਨ ਲਈ ਹੁਣੇ ਹੀ ਅਪਲਾਈ ਕਰ ਸਕਦੇ ਹੋ। ਤੁਹਾਨੂੰ ਜਲਦੀ ਤੋਂ ਜਲਦੀ ਲੋਨ ਜਿਹੜਾ ਅਪਰੂਵਲ ਕਰਵਾ ਦਿੱਤਾ ਜਾਏਗਾ। ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਕਦੋਂ ਤੇ ਕਿਵੇਂ ਪੈਸਿਆਂ ਦੀ ਜ਼ਰੂਰਤ ਪੈ ਜਾਵੇ, ਇਸ ਗੱਲ ਦਾ ਕਦੇ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਪੈਸਿਆਂ ਦੀ ਜ਼ਰੂਰਤ ਜਿਹੜੀ ਹੈ ਅਚਾਨਕ ਹੀ ਪੈ ਜਾਂਦੀ ਹੈ। ਅਜਿਹੇ ਦੇ ਵਿੱਚ SBI ਦੇ ਗ੍ਰਾਹਕਾਂ ਵਾਸਤੇ ਇੱਕ ਚੰਗੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ SBI ਨੇ ਆਪਣੇ ਗ੍ਰਾਹਕਾਂ ਵਾਸਤੇ ਇੱਕ ਨਵੀਂ ਸੇਵਾ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਹੁਣ ਤੁਸੀਂ 5 ਲੱਖ ਰੁਪਏ ਤੱਕ ਦੀ ਰਾਸ਼ੀ ਜਿਹੜੀ ਹੈ ਬੈਂਕ ਦੇ ਵਿੱਚੋਂ ਲੈ ਸਕਦੇ ਹੋ। ਜੇਕਰ ਤੁਸੀਂ ਵੀ SBI ਦੇ ਗ੍ਰਾਹਕ ਹੋ ਤਾਂ ਇਸ ਸੁਵਿਧਾ ਦਾ ਲਾਭ ਜਿਹੜਾ ਤੁਸੀਂ ਵੀ ਉਠਾ ਸਕਦੇ ਹੋ। ਤੇ ਚੰਗੀ ਗੱਲ ਇਸ ਪੂਰੇ ਮਾਮਲੇ ਦੇ ਵਿੱਚ ਇਹ ਹੈ ਕਿ SBI emergency loan ਦੇ ਤਹਿਤ ਤੁਸੀਂ 5 ਲੱਖ ਰੁਪਏ ਤੱਕ ਦਾ ਲੋਨ ਲੈ ਸਕਦੇ ਹੋ ਤੇ ਉਹ ਵੀ ਬਿਨਾਂ ਕਿਸੇ ਗਾਰੰਟਰ ਦੇ। ਦਰਅਸਲ SBI emergency loan ਵਾਸਤੇ ਪਾਤਰਤਾ ਇਹੀ ਹੈ ਜਿਸ ਬਾਰੇ ਅਸੀਂ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ। ਤੇ ਜੇਕਰ ਤੁਸੀਂ ਵੀ SBI bank ਦੇ ਵਿੱਚ ਲੋਨ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਹੋਵੇਗਾ। ਤੁਹਾਡੀ ਉਮਰ 18 ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ, ਤੁਸੀਂ ਭਾਰਤ ਦੇ ਨਾਗਰਿਕ ਹੋਣੇ ਚਾਹੀਦੇ ਹੋ, ਤੁਹਾਡਾ SBI bank ਦੇ ਵਿੱਚ ਚਾਲੂ ਜਾਂ ਫਿਰ ਬਚਤ ਖਾਤਾ ਹੋਣਾ ਚਾਹੀਦਾ ਹੈ ਤੇ ਨਾਲ ਹੀ ਨਾਲ ਤੁਹਾਡੇ ਸਿਬਲ ਸਕੋਰ ਜਿਹੜੇ ਨੇਗੇ 750 ਜਾਂ ਫਿਰ ਉਸ ਤੋਂ ਉੱਪਰ ਹੋਣੇ ਚਾਹੀਦੇ ਆ। ਜੇਕਰ ਇਹਨਾਂ ਗੱਲਾਂ ਦੇ ਵਿੱਚ ਤੁਸੀਂ ਕਾਬਿਲ ਹੋ ਤਾਂ ਤੁਸੀਂ ਹੁਣੇ ਜਾ ਕੇ ਅਪਲਾਈ ਕਰ ਸਕਦੇ ਹੋ। ਤੁਹਾਨੂੰ 5 ਲੱਖ ਤੱਕ ਦਾ ਲੋਨ ਜਿਹੜਾ ਬਿਨਾਂ ਕਿਸੇ ਗਰੰਟਰ ਦੇ SBI bank ਦੇ ਵੱਲੋਂ ਮਿਲ ਸਕਦਾ ਹੈ। ਖੈਰ, ਇਸ ਖਬਰ ਨੂੰ ਸੁਣਨ ਤੋਂ ਬਾਅਦ SBI ਦੇ ਗ੍ਰਾਹਕਾਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦੀ ਲਹਿਰ ਪਾਈ ਜਾ ਰਹੀ, ਕਿਉਂਕਿ ਪੈਸਿਆਂ ਦੀ ਜ਼ਰੂਰਤ ਕਦੋਂ, ਕਿੱਥੇ ਤੇ ਕਿਵੇਂ ਪੈ ਜਾਵੇ ਕੋਈ ਨਹੀਂ ਜਾਣਦਾ, ਪਰ ਅਜਿਹੇ ਦੇ ਵਿੱਚ ਜੇਕਰ ਬੈਂਕ ਦੇ ਵੱਲੋਂ ਅਜਿਹੀ ਸੁਵਿਧਾ ਆਪਣੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਹੈ ਤਾਂ ਇੱਕ ਬਹੁਤ ਹੀ ਚੰਗੀ ਗੱਲ ਹੈ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਜੋ ਅਜਿਹੀਆਂ ਵੀਡੀਓ ਲਗਾਤਾਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ।